ਆਹ ਦੇਖੋ ਜੀ, ਬਿਨਾਂ ਪਾਣੀ ਤੋਂ ਹੀ ਸਾਫ਼ ਕਰਨਾ।
ਗੰਦੇ ਐਗਜ਼ੌਸਟ ਫੈਨ ਤੇ ਉਹਦੀ ਜਾਲੀ ਸਾਫ਼ ਕਰਨ ਦਾ ਸਭ ਤੋਂ ਆਸਾਨ ਤਰੀਕਾ ਬਿਨਾਂ ਪਾਣੀ ਤੋਂ।
ਆਹ ਦੇਖੋ ਜੀ, ਕਿੰਨੇ ਜ਼ਿਆਦਾ ਗੰਦੇ ਹੋਏ ਪਏ ਆ। ਬਰੱਸ਼ ਨਾਲ ਪਹਿਲਾਂ ਆਪਾਂ ਇਹਨੂੰ ਸਾਫ਼ ਕਰ ਲਾਂਗੇ। ਜਿਹੜੀ ਆ ਉੱਤੇ ਤੇਲ ਜੰਮਿਆ ਨਾ, ਇਹਨੂੰ ਪਹਿਲਾਂ ਸਾਫ਼ ਕਰਨਾ ਹੈ। ਤੇ ਜਿਹੜੀ ਇਹ ਆਹ ਤੇਲ ਜੰਮਿਆ ਵਾ ਨਾ, ਇਹਨੂੰ ਆਪਾਂ ਸਿੱਟਣਾ ਨਹੀਂ ਹੈਗਾ। ਇਹਦੀ ਵੀ ਵਰਤੋਂ ਆਪਾਂ ਬਹੁਤ ਵਧੀਆ ਢੰਗ ਨਾਲ ਕਰ ਸਕਦੇ, ਉਹ ਵੀ ਤੁਹਾਨੂੰ ਦੱਸਾਂਗੇ। ਬਹੁਤ ਵਧੀਆ ਤੇ ਲਾਹੇਵੰਦ ਚੀਜ਼ ਹੈ ਇਹ ਵਾਲੀ ਵੀ।
ਬਰੱਸ਼ ਦੇ ਨਾਲ ਤਾਂ ਮੈਂ ਇਹਨੂੰ ਸਾਫ਼ ਕਰਦੀ ਪਈ ਸੀ, ਬਟ ਬਰੱਸ਼ ਦੇ ਨਾਲ ਇੰਨੀ ਆਸਾਨੀ ਨਾਲ ਨਹੀਂ ਸਾਫ਼ ਹੁੰਦਾ ਸੀ, ਜਿੰਨਾ ਕਿ ਆਪਾਂ ਹੱਥਾਂ ਦੇ ਨਾਲ ਇਹਨੂੰ ਫਟਾਫਟ ਜਿੰਨੇ ਵੀ ਆਪਣੇ ਜਿਹੜੇ ਸੀ ਨਾ ਮੈਲ ਜਿਹੀ ਸੀ, ਆਪਾਂ ਲਾਹ ਲਈ ਸੀਗੀ। ਤੇ ਬਹੁਤ ਜਿਹੜੀ ਇਹ ਮੈਲ ਜਿਹੀ ਇਕੱਠੀ ਹੋਈ ਹੈ ਨਾ, ਆਪਾਂ ਸਿੱਟਣੀ ਨਹੀਂ, ਤੇ ਬਹੁਤ ਵਧੀਆ ਆਪਾਂ ਚੀਜ਼ ਤੁਹਾਨੂੰ ਬਣਾ ਕੇ ਦੱਸਣੀ ਹੈ। ਤੇ ਦੂਜੀ ਸਾਈਡ ਇੱਧਰ ਪੱਖੇ ਵਾਲੀ ਸਾਈਡ ਵੀ ਜਿੰਨਾ ਵੀ ਇਹ 'ਤੇ ਗਰਦਾ ਪਿਆ ਸੀ, ਸਾਰਾ ਲਾਹ ਕੇ ਇੱਕ ਬੰਨੇ ਰੱਖ ਲਿਆ ਏ। ਬਹੁਤ ਔਖੇ ਢੰਗ ਨਾਲ ਸਾਫ਼ ਹੁੰਦੇ ਇਹ ਵਾਲੀ ਚੀਜ਼ਾਂ। ਤੇ ਇਹ ਕਿਚਨ ਦਾ ਫੈਨ ਆ, ਤੁਹਾਨੂੰ ਪਤਾ ਕਿਚਨ ਦਾ ਫੈਨ ਤਾਂ ਬਹੁਤ ਜ਼ਿਆਦਾ ਗੰਦਾ ਹੋ ਜਾਂਦਾ ਛੇਤੀ, ਬਟ ਆਪਾਂ ਆਸਾਨ ਤਰੀਕਾ ਤੁਹਾਡੇ ਨਾਲ ਸ਼ੇਅਰ ਕਰਾਂਗੇ। ਆਹ ਲਓ ਜੀ, ਬਰੱਸ਼ ਨਾਲ ਇਹਨੂੰ ਚੰਗੀ ਤਰ੍ਹਾਂ ਮੈਂ ਸਾਫ਼ ਕਰ ਲਿਆ। ਜਿਹਦਾ ਪੇੜਾ ਸੀ ਉਹ ਬਣਾ ਕੇ ਮੈਂ ਸਾਈਡ 'ਤੇ ਰੱਖ ਲਿਆ। ਇਹ ਮੈਂ ਤੁਹਾਨੂੰ ਛੋਟੀ ਵੀਡੀਓ ਦੇ ਵਿੱਚ ਦੱਸਾਂਗੀ ਇਹਦਾ ਆਪਾਂ ਕੀ ਕਰਨਾ ਹੈ। ਤੇ
ਇੰਨਾ ਕੁ ਲੈ ਲਿਆ ਆਪਾਂ ਚੂਨਾ।
ਇਹਦੇ ਵਿੱਚ ਆਪਾਂ ਮਿਕਸ ਕਰ ਲੈਣਾ ਹੈ ਸਰਫ ਥੋੜ੍ਹਾ ਜਿਹਾ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਆਪਾਂ ਨੂੰ ਅਜੇ ਪਾਣੀ ਵਗੈਰਾ ਦੀ ਨਹੀਂ ਲੋੜ ਹੈਗੀ।
ਆ ਜੀ, ਇਹਦੇ ਉੱਤੇ ਛਿੜਕਾ ਦੇਣਾ ਚੰਗੀ ਤਰ੍ਹਾਂ। ਸਰਫ ਤੇ ਚੂਨੇ ਨੂੰ ਆਪਾਂ ਇਹਦੇ ਉੱਤੇ ਇਸ ਤਰ੍ਹਾਂ ਲਾ ਤਾ ਹੈ। ਇਸੇ ਤਰ੍ਹਾਂ ਜਿਹੜਾ ਆ ਹੈ, ਇਸ ਤੇ ਵੀ ਇਸੇ ਤਰ੍ਹਾਂ ਲਾ ਦੇਣਾ। ਬਹੁਤ ਗੰਦੇ ਹੋਏ ਵੇ ਕਿਤੇ। ਤੇ ਆਪਾਂ ਹੁਣ ਲੈਣਾ ਲੋਹੇ ਵਾਲਾ ਕੂਚਾ, ਬਿਲਕੁਲ ਸੁੱਕਾ। ਇਹਦੇ ਨਾਲ ਆਪਾਂ ਇਹਨੂੰ ਇਸ ਤਰ੍ਹਾਂ ਖੁਰਚਣਾ। ਵੀਡੀਓ ਥੋੜ੍ਹੀ ਜਿਹੀ ਨੇੜੇ ਕਰ ਦਿੰਦੀ ਹੈ,
ਤੁਹਾਨੂੰ ਦੇਖਣ 'ਚ ਆਸਾਨੀ ਰਹੂਗੀ।
ਪੱਖੇ ਨੂੰ ਆਪਾਂ ਨਾ ਬਿਨਾਂ ਪਾਣੀ ਤੋਂ ਹੀ ਸਾਫ਼ ਕਰਨਾ ਹੈ। ਆਹ ਦੇਖੋ। ਆਹ ਦੇਖੋ, ਪਹਿਲਾਂ ਕਿੰਨਾ ਜ਼ਿਆਦਾ ਗੰਦਾ ਸੀ ਨਾ ਪੱਖੇ ਦਾ ਇਹ ਮੋਟਰ ਵਾਲਾ ਹਿੱਸਾ, ਤੇ ਕਿੰਨਾ ਜ਼ਿਆਦਾ ਸਾਫ਼ ਹੋ ਗਿਆ। ਆਪਾਂ ਤਾਂ ਇਹਨੂੰ ਇਸ ਤਰ੍ਹਾਂ ਸਾਫ਼ ਕਰ ਰਹੇ ਹਾਂ ਕਿਉਂਕਿ ਇਹ ਮੋਟਰ ਕਿਤੇ ਪਾਣੀ ਦੀ ਸੜ ਨਾ ਜਾਵੇ, ਪਾਣੀ ਪੂਣੀ ਪੈ ਕੇ ਇਹਦੇ ਵਿੱਚ।
ਲਓ ਜੀ, ਜਿੱਦਾਂ ਹੀ ਆਪਾਂ ਨਾ ਇਹਨੂੰ ਸਾਫ਼ ਕਰਨਾ ਨਾ ਮੋਟਰ ਨੂੰ, ਪੱਖੇ ਨੂੰ, ਉੱਦਾਂ ਆਪਾਂ ਥੋੜ੍ਹਾ ਥੋੜ੍ਹਾ ਚੂਨਾ ਲਈ ਜਾਣਾ। ਯਾਦ ਰੱਖਣਾ, ਕੂਚਾ ਬਿਲਕੁਲ ਸੁੱਕਾ ਹੋਣਾ ਚਾਹੀਦਾ, ਪਾਣੀ ਦੀ ਲੋੜ ਨਹੀਂ ਹੈਗੀ। ਤੇ ਆਹ ਦੇਖ ਸਕਦੇ ਤੁਸੀਂ, ਇਹ ਜ਼ਿਆਦਾ ਗੰਦਾ ਹੋਇਆ ਸੀ, ਫਿਰ ਮੈਂ ਕਰਦ ਦੇ ਨਾਲ ਪਹਿਲਾਂ ਇਹਨੂੰ ਸਾਰਾ ਜਿੰਨਾ ਵੀ ਇਹ ਓਲੀ ਸੀ ਨਾ, ਉਹ ਸਾਰਾ ਲਾਹਿਆ, ਇਹ ਕੂੜਾ ਜਿਹਾ ਜਿਹੜਾ ਇਹਦੇ ਲੱਗਿਆ ਹੋਇਆ ਸੀਗਾ, ਤੇ ਕਰਦ ਦੇ ਨਾਲ ਬਹੁਤ ਆਸਾਨੀ ਨਾਲ ਲੱਥ ਜਾਂਦਾ ਹੈ। ਤੇ ਜਿਹੜਾ ਆਪਾਂ ਨਾ ਸੁੱਕਾ ਇਹਦੇ 'ਤੇ ਚੂਨਾ ਸਿੱਟਿਆ, ਬਹੁਤ ਕਮਾਲ ਦੀ ਚੀਜ਼ ਹੈ, ਤੁਸੀਂ ਜ਼ਰੂਰ ਵਰਤ ਕੇ ਦੇਖਿਓ। ਪੱਖਿਆਂ ਦੇ ਉੱਤੇ ਪਰ ਵੀ ਤੁਹਾਡੇ ਸਾਹਮਣੇ ਮੈਂ ਸਾਫ਼ ਕਰਕੇ ਦੱਸਾਂ ਕਿੰਨੇ ਜ਼ਿਆਦਾ ਗੰਦੇ ਪਰ ਹੋਏ ਪਏ। ਤੇ ਆਹ ਦੇਖ ਸਕਦੇ ਤੁਸੀਂ, ਲੋਹੇ ਵਾਲੇ ਕੂਚੇ ਦੇ ਨਾਲ ਇਸ ਤਰ੍ਹਾਂ ਆਪਾਂ ਇਹਨੂੰ ਲੋਹੇ ਵਾਲੇ ਕੂਚੇ 'ਤੇ ਚਲਾਈ ਜਾਣਾ ਤੇ ਪਰ ਇਹਦੇ ਪਰ ਵੀ ਜਿਹੜੇ ਹੈਗੇ, ਇਹਨਾਂ ਦਾ ਸਟੈਂਡ ਵੀ ਸਾਈਡ 'ਤੇ ਲੋਹੇ ਦਾ ਵੀ ਲੱਗਿਆ ਹੋਇਆ ਹੈ ਨਾ, ਸਟੀਲ ਦਾ ਜਿਹੜਾ ਸਟੈਂਡ ਲੱਗਿਆ, ਉਹ ਬਿਲਕੁਲ ਸਾਫ਼ ਹੋ ਜਾਣਾ, ਤੁਸੀਂ ਦੇਖ ਸਕਦੇ ਹੋ ਖੁਦ। ਤੇ ਦੂਜੇ ਸਾਈਡ ਨਾ ਧੁੱਪ ਆਣੀ ਸਟਾਰਟ ਹੋ ਗਈ ਸੀ। ਆਹ ਦੇਖ ਸਕਦੇ ਤੁਹਾਡੇ ਸਾਹਮਣੇ ਆਹ ਪਰ ਹੈ, ਕਿੰਨਾ ਜ਼ਿਆਦਾ ਗੰਦਾ ਹੋਇਆ ਪਿਆ। ਤੁਹਾਡੇ ਸਾਹਮਣੇ ਆਪਾਂ ਐਨ ਸਾਫ਼ ਕਰ ਦੇਣਾ ਬਿਨਾਂ ਪਾਣੀ ਤੋਂ, ਬਿਨਾਂ ਕਿਸੇ ਜਿਹੜਾ ਹੁੰਦਾ ਨਾ ਓਇਲ ਤੋਂ, ਹੈ ਨਾ, ਬਿਨਾਂ ਆਪਾਂ ਕਿਸੇ ਸਾਬਣ ਦੀ ਵਰਤੋਂ ਕੀਤੀ ਹੋਈ, ਸਿਰਫ ਸਰਫ ਤੇ ਚੂਨੇ ਦੇ ਨਾਲ ਹੀ। ਆਹ ਤੁਸੀਂ ਦੇਖ ਸਕਦੇ ਹੋ, ਚਾਰੇ ਪਰ ਬਹੁਤ ਸਾਫ਼ ਹੋ ਜਾਣੇ ਆ। ਵੀਡੀਓ ਤੇ ਬਣੇ ਰਹੋ। ਜੇ ਵੀਡੀਓ ਤੁਹਾਨੂੰ ਪਸੰਦ ਲੱਗਦੀ ਹੈ, ਜ਼ਰੂਰ ਸ਼ੇਅਰ ਕਰਿਆ ਕਰੋ ਤੇ ਕਮੈਂਟ ਕਰਕੇ ਵੀ ਦੱਸਿਆ ਕਰੋ ਤੁਸੀਂ ਕਿੱਥੇ ਵਾਚ ਕਰ ਰਹੇ। ਇਹ ਦੀਵਾਲੀ ਦੀ ਸਾਫ਼ ਸਫਾਈਆਂ ਜਦੋਂ ਕੀਤੀ ਸੀ ਜਦ ਦੀ ਵੀਡੀਓ, ਤੇ ਮੈਂ ਕਿਹਾ ਚਲੋ ਅੱਜ ਮੈਂ ਪੋਸਟ ਕਰ ਦਿੰਦੀ ਹਾਂ। ਜਿਹੜੀਆਂ ਮੇਰੀਆਂ ਭੈਣਾਂ ਕਿਚਨ ਦਾ ਕੰਮ ਕਰਦੀਆਂ, ਉਹਨਾਂ ਨੂੰ ਪਤਾ ਹੀ ਹੈ, ਹੈ ਨਾ, ਜਿਹੜੇ ਕਿਚਨ ਦੇ ਐਡਜਸਟ ਫੈਨ ਹੁੰਦੇ, ਜਾਲੀਆਂ ਹੁੰਦੀਆਂ, ਉਹਨਾਂ ਨੂੰ ਸਾਫ਼ ਕਰਨਾ ਬਹੁਤ ਜ਼ਿਆਦਾ ਔਖਾ ਹੈ। ਇਸ ਕਰਕੇ ਮੈਂ ਸਭ ਤੋਂ ਆਸਾਨ ਤਰੀਕਾ ਲੈ ਕੇ ਆਈ ਹਾਂ ਇਹਨੂੰ ਸਾਫ਼ ਕਰਨ ਦਾ ਪੱਖਿਆਂ ਨੂੰ। ਤੇ ਜਾਲੀਆਂ ਵੀ ਤੁਸੀਂ ਇਸ ਢੰਗ ਨਾਲ ਸਾਫ਼ ਕਰ ਸਕਦੇ ਹੋ, ਤੁਸੀਂ ਦੇਖ ਲਓ ਖੁਦ। ਤੇ ਬੈਕ ਸਾਈਡ ਵਾਲੀ ਵੀ ਆਹ ਚੰਗੀ ਤਰ੍ਹਾਂ ਮੈਂ ਸਾਫ਼ ਕਰ ਦਿੱਤੀ ਸੀਗੀ। ਤੇ ਆਹ ਹੈਗੀ ਹੈ ਜੀ ਸਟੀਲ ਦੀ ਐਡਜਸਟ ਫੈਨ ਦੀ ਜਿਹੜੀ ਆਪਾਂ ਜਾਲੀ ਲਾਈ ਹੈ ਨਾ, ਇਹਦੇ 'ਤੇ ਵੀ ਗਰਦਾ ਬਹੁਤ ਸੀਗਾ, ਤੁਸੀਂ ਦੇਖ ਸਕਦੇ, ਕਿਉਂਕਿ ਸੁਦਾ ਇਹਦੇ ਤੇ ਤੇਲ ਹੁੰਦਾ ਜਾਂ ਤੜਕਾ ਵਗੈਰਾ ਜਿਹੜਾ ਆਪਾਂ ਲਗਾਉਂਦੇ, ਉਹ ਸਾਰੀਆਂ ਚੀਜ਼ਾਂ ਇਹਦੇ ਤੇ ਚਿਪਕੀ ਹੁੰਦੀਆਂ, ਉੱਤੋਂ ਮੈਲ ਚਿਪਕ ਜਾਂਦੀ ਹੈ ਨਾ। ਤੇ ਆਪਾਂ ਹੁਣ ਕੀ ਕਰਨਾ ਹੈ, ਜਿੰਨਾ ਹੋ ਸਕੇ ਆਪਾਂ ਬਿਨਾਂ ਪਾਣੀ ਤੋਂ ਨਾ ਪੱਖੇ ਦੀ ਤੇ ਉਹਦੀ ਜਾਲੀ ਦੀ ਸਫਾਈ ਕਰ ਲਈ। ਤੇ ਪਾਣੀ ਲੈਣਾ, ਲੋਹੇ ਵਾਲਾ ਕੂਚਾ ਨਹੀਂ, ਦੂਜਾ ਜਿਹੜਾ ਸਿੰਪਲ ਭਾਂਡੇ ਮਾਂਜਣ ਵਾਲਾ ਕੂਚਾ ਹੁੰਦਾ, ਉਹਦੇ ਵਾਸਤੇ ਥੋੜ੍ਹਾ ਜਿਹਾ ਪਾਣੀ ਲੈ ਕੇ ਨਾ ਇਹਨੂੰ ਸਿਰਫ ਗਿੱਲਾ ਹੀ ਕਰਨੀ ਜਿਹੜੀ ਜਾਲੀ ਪੱਖੇ ਹੈਗੇ ਹੈ ਨਾ।
ਹੁਣ
ਤੇ ਆਹ ਤਾਂ ਇੰਨਾ ਜ਼ਿਆਦਾ ਮਤਲਬ ਉਹ ਹੋਇਆ ਸੀ ਨਾ ਜਿੱਦੀ, ਇਹ ਆਪਾਂ ਇਹਦੇ ਉੱਤੇ ਪਾਣੀ ਲਾ ਕੇ ਫਿਰ ਚੂਨਾ ਛਿੜਕਾ ਕੇ ਇਹਨੂੰ ਆਪਾਂ ਥੋੜ੍ਹੀ ਦੇਰ ਰਹਿਣ ਦਿੱਤਾ ਸੀਗਾ। ਤੇ ਜਦੋਂ ਐਨ ਚੰਗੀ ਤਰ੍ਹਾਂ ਗੁਲ ਗਿਆ ਸੀ, ਕਰਦ ਦੇ ਨਾਲ ਵੀ ਮੈਂ ਇਹਨੂੰ ਲਾਹਿਆ ਪਿਆ, ਲਾਹੁੰਦੀ ਪਈ ਸੀਗੀ। ਤੇ ਜਦੋਂ ਇਹ ਚੰਗੀ ਤਰ੍ਹਾਂ ਗੁਲ ਗਿਆ ਸੀ ਨਾ, ਉਹਤੋਂ ਬਾਅਦ ਆਪਾਂ ਸਾਫ਼ ਕੀਤਾ ਤਾਂ ਮਿੰਟਾਂ 'ਚ ਸਾਫ਼ ਹੋ ਗਿਆ। ਤੇ ਦੂਜੇ ਬੰਨੇ ਮੈਂ ਹਲਕਾ ਜਿਹਾ ਪਾਣੀ ਲਾ ਕੇ ਨਾ ਪੱਖੇ ਨੂੰ ਰੱਖਿਆ ਹੋਇਆ ਹੈ। ਤੇ ਲੋ ਜੀ, ਇਹਨਾਂ ਨੂੰ ਆਪਾਂ ਮਤਲਬ ਫਿਰ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਂਦੀ, ਤੁਹਾਨੂੰ ਐਨ ਡਿਟੇਲ ਦੇ ਵਿੱਚ ਦੱਸਿਆ। ਆਹ ਲੋ ਜੀ, ਫਿਰ ਇਹਦੇ ਉੱਤੇ ਚੂਨਾ ਪਾ ਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਪੋਲਿਸ਼ ਦਾ ਕੰਮ ਵੀ ਇਹਨੇ ਕੀਤਾ ਹੈ। ਪੱਤਰੇ ਦੇ ਉੱਤੇ ਆਪਾਂ ਚੰਗੀ ਤਰ੍ਹਾਂ ਪੋਲਿਸ਼ ਕਰ ਦਿੱਤੀ। ਤੇ ਤੁਸੀਂ ਇਹ ਵੀ ਦੇਖ ਸਕਦੇ ਹੋ, ਜਿਹੜਾ ਐਗਜ਼ੌਸਟ ਫੈਨ ਹੈ, ਇਹਨੂੰ ਸਾਫ਼ ਕੱਪੜੇ ਨਾਲ ਬਾਅਦ 'ਚ ਤੁਸੀਂ ਸਾਫ਼ ਕਰ ਲਿਓ ਤੇ ਕਿੰਨਾ ਤੇ ਵਧੀਆ ਸਾਫ਼ ਹੋ ਗਿਆ। ਦੇਖੋ ਜੀ, ਬਿਲਕੁਲ ਵੀ ਗੰਦਗੀ ਨਹੀਂ ਤੁਹਾਨੂੰ ਦਿਖਣੀ ਹੈਗੀ। ਜਿੱਥੇ ਤੱਕ ਹੋ ਸਕਿਆ ਮੈਂ ਸਾਫ਼ ਕੀਤੀ ਹੈ। ਦੀਵਾਲੀ ਦੀ ਇਹ ਸਭ ਤੋਂ ਬੈਸਟ ਸਫਾਈ ਸੀਗੀ। ਲੋ ਜੀ, ਪੱਖਾ ਤੇ ਜਾਲੀ ਸਾਫ਼ ਕਰਕੇ ਆਪਾਂ ਇਹਦੇ ਤੇ ਐਡਜਸਟ ਕਰ ਦਿੱਤੀ ਸੀ। ਤੁਸੀਂ ਦੇਖ ਸਕਦੇ। ਜੇ ਤੁਹਾਨੂੰ ਵੀਡੀਓ ਪਸੰਦ ਆਉਂਦੀ ਹੈ ਤਾਂ ਜ਼ਰੂਰ ਲਾਈਕ ਕਰਿਓ ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ।